ਕੀ ਹੋਇਆ ਜੇ ਪੱਤ ਚੜਾਈ ਜੋ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੋਂ ਕਲਮਾ ਬੁੱਲਾਂ ਕਿ ਉਹ ਜਮੀਨ ਰੱਖੀ ਆ 6 ਫੁੱਟ ਜਮੀਨ ਲੈ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕਮਾਂ ਅੱਜ ਮੈਂ ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ ਸਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮਸ਼ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਸਟ ਆਊਗਾ ਜਿਹੜਾ ਪਾਤਰ ਬੋਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਰਮਿਆਨ ਆ ਭੀ ਮਾ ਮੋਲੀ ਦਾ ਮਾਨ ਮੱਤਾ ਲਾਡਲਾ ਪੁੱਤਰ ਜੁਰਜੀਤ ਪਾਤਰ ਅੱਜ ਹਮੇਸ਼ਾ ਲਈ ਦੁਨੀਆ ਛੱਡ ਕੇ ਚਲਾ ਗਿਆ ਮੈਂ ਹਰੇਕ ਭਾਸ਼ਣ ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਕੋਟ ਕਰਦਾ ਸੀ ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਮੈਂ ਕੀ ਕਮਾ ਜਮੈਂ ਸਾਡੀ ਇੱਕ ਹਰ ਇੱਕ ਦਾ ਨਾਮ ਪੁੱਛਦੀ ਹੈ ਜਿਹਨਾਂ ਨੇ ਇਹਦੇ ਸੁੱਤੇ ਪਏ ਰਹਿ ਕੇ ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਉਹ ਲੈ ਕੇ ਆਉਣੀ ਹੈ ਮੈਂ ਕਿ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰਗਾ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਵਿੱਚ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਨਿੱਤਰਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਂਬੁੱਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ ਸਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਜੀ ਤੇ ਪਦਮਸ਼ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਰਸਟ ਆਊਗਾ ਜਿਹੜਾ ਪਾਤਰ ਬੋਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਰ ਮਿਸ ਬਿਲੇਵਲ ਤੇ ਹੋਏਗਾ ਜਿਲ੍ਹੇ ਲੈਵਲ ਤੇ ਮਾਨਸਾ ਸਾਹਿਬ ਪ੍ਰਸ਼ਾਸਨ ਕਾਮਿਲ ਨੇ ਗੱਲ ਕਹੀ ਹੈ ਜਿਹੜੀ ਸੋਚ ਛੱਡ ਕੇ ਗਈ ਨਹੀਂ ਵਿਰਾਸਤ ਰਛੇ ਗਈ ਆ ਪਾਤਰਵਾੜ ਦੀ ਸ਼ੁਰੂਆਤ ਕੋਸ਼ਿਸ਼ ਕਰਦੇ ਹਾਂ ਕਿ ਇਹ ਸਦਾਰਕ ਇੱਕ ਬਹੁਤ ਵੱਡਾ ਮਸਲਾ ਹੈ ਦੇਖੋ ਇਹ ਤਾਂ ਪਾਤਰਵਾੜ ਤਾਂ ਇੱਕ ਛੋਟੀ ਚੀਜ਼ ਹੈ ਮੈਂ ਕਹਿੰਨਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ ਪਾਤਰਵਾੜ ਦਾ ਮਤਲਬ ਹੈ ਬੱਚਿਆਂ ਦੇ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ ਫਿਰ ਫਸਟ ਆਉਣਗੇ ਸੈਕੰਡ ਆਉਣਗੇ ਥਰਡ ਆਉਣਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇ ਜੋ ਮਾਨ ਸਾਹਿਬ ਤੁਹਾਡਾ ਜਦੋਂ ਸਪੀਚ ਸੁਣਦੇ ਆ ਅਕਸਰ ਤੁਹਾਡੇ ਲਈ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਦਰਾਵਾਂ ਵੱਲ ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਕੀ ਹੋਇਆ ਜੇ ਪੱਤੇ ਚੜਾਈ ਜੋ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਜੋ ਭੁੱਲਾਂਗੇ ਕਿ ਜ਼ਮੀਨ ਰੱਖੀ ਆ 6 ਫੁੱਟ ਜ਼ਮੀਨ ਲੈ